ਜੇ ਪਰਜਾਲੀ ਏਕੇ ਚੋਟ ਸਿਧਾਇਆ। ਉੱਤਰਾਖੰਡ ਬਰਫਾਨੀ ਪਹਾੜਾਂ 'ਚ ਜਿਹੜੇ ਯੋਗੀ ਰਹਿੰਦੇ ਸਨ ਤੇ ਦੇਖ ਲੈਂਦੇ ਸਨ, ਅੰਤਮ ਸਮਾਂ ਆਇਆ, ਇਸੇ ਹੀ ਅਗਨ ਨਾਲ ਆਪਣਾ ਦਾਹ ਸੰਸਕਾਰ ਕਰਦੇ ਸਨ। ਮੈਂ ਜੋ ਅਰਜ਼ ਕਰ ਰਿਹਾ ਅਤਕਥਨੀ ਨਹੀਂ, ਹਜ਼ਾਰਾਂ ਸਾਲ ਪੁਰਾਣੀ ਘਟਨਾ ਵੀ ਨਹੀਂ ਹੈ, ਇਹ ਹੁਣੇ ਹੀ ਹੋਇਆ, 80 81 ਦੀ ਘਟਨਾ ਹੈ। ਭਾਰਤ ਦੇ ਸਾਰੇ ਪੇਪਰਾਂ ਨੇ ਛਾਪੀ ਔਰ ਫਰੰਟ ਪੇਜ ਤੇ ਛਾਪੀ, ਤਸਵੀਰਾਂ ਦੇ ਨਾਲ ਛਾਪੀ। ਖੁਦਕਸ਼ੀ ਕਰੇਗਾ ਤਾਂ ਕਰੀਬਨ ਕਰੀਬਨ ਸਾਰੀ ਸੰਗਤ ਵੀ ਇਕੱਠੀ ਸੀ, ਹੋਰ ਹਿੰਦੂ ਵੀਰ ਵੀ ਆ ਗਏ ਵੀ ਤੇ ਕਿਤੇ ਖੁਦਕਸ਼ੀ ਕਰੇਗਾ। ਪੁਲਿਸ ਵੀ ਪਹੁੰਚੀ ਸੀ। ਇਹ ਵੀ ਮੈਂ ਅਰਜ਼ ਕਰਾਂ, ਇੱਕ ਫੋਟੋਗ੍ਰਾਫਰ ਰੱਬ ਦੇ ਨੇ ਨਾਲ ਹੀ ਉਸ ਦੀ ਦੁਕਾਨ ਸੀ, ਤਮਾਸ਼ਬੀਨ ਦੀ ਤਰ੍ਹਾਂ ਉਹ ਵੀ ਆ ਗਿਆ। ਸਾਰਿਆਂ ਦੇ ਸਾਹਮਣੇ ਕਰਿਸ਼ਮਾ, ਹੁਣ ਲੱਕੜਾਂ ਇਕੱਠੀਆਂ ਕਰੇ ਤੇ ਰੋਕੇ ਕੋਈ, ਨਾਭੀ ਚੋਂ ਅੱਗ ਨਿਕਲੀ ਔਰ ਚਾਰੋਂ ਪਾਸੇ ਸੁਗੰਧ ਫੈਲ ਗਈ, ਖੁਸ਼ਬੂ, ਅਜੀਬੋ ਗਰੀਬ ਖੁਸ਼ਬੂ। ਔਰ ਉਸ ਅੱਗ ਦਾ ਪ੍ਰਕਾਸ਼ ਵੀ ਅਜੀਬੋ ਗਰੀਬ, ਯਾਨੀ ਚਾਨਣਾ ਇਸ ਤਰ੍ਹਾਂ ਜਿਵੇਂ ਦੁੱਧ ਦਾ ਰੰਗ ਹੁੰਦਾ ਨਾ ਚਿੱਟਾ, ਇਸ ਢੰਗ ਦਾ ਚਾਨਣਾ, ਦੂਧੀਆ ਚਾਨਣਾ ਉਸ ਅਗਨੀ ਨਾਲ। ਸਾਰਾ ਸਰੀਰ ਜਲ ਗਿਆ, ਰਾਖ ਵੀ ਕੋਈ ਨਹੀਂ। ਸਾਰਾ ਸਰੀਰ ਜਲ ਗਿਆ, ਥੱਲੇ ਦਾ ਕਾਰਪੇਟ ਨਹੀਂ ਜਲਿਆ, ਉਸੇ ਤਰ੍ਹਾਂ ਹੀ। ਇਹ ਹੁਣ ਦੀ ਘਟਨਾ, ਥੋੜੇ ਚਿਰ ਦੀ। ਉਹ ਖੁਸ਼ਬੂ ਕੋਈ 3-4 ਮਹੀਨੇ ਉਸ ਅਸਥਾਨ ਵਿੱਚ ਰਹੀ ਹੈ। ਤੇ ਮੈਨੂੰ ਸੰਤ ਕਰਤਾਰ ਸਿੰਘ ਲੈ ਗਏ, ਕੋਈ 13-14 ਦਿਨ ਹੋ ਗਏ ਸਨ। ਕਹਿਣ ਲੱਗੇ ਸੁੰਘੋ, ਇਹ ਕੋਈ ਸੈਂਟ ਨਹੀਂ ਛਿੜਕਿਆ ਗਿਆ ਇੱਥੇ, ਇੱਥੇ ਕੋਈ ਫੁੱਲ ਨਹੀਂ ਹੈ, ਇੱਥੇ ਕੋਈ ਅਤਰ ਨਹੀਂ ਛਿੜਕਿਆ ਗਿਆ, ਆਲੇ ਦੁਆਲੇ ਕੋਈ ਅਤਰ ਫਰੋਸ਼ ਨਹੀਂ ਹੈ, ਕਿਸੇ ਦੁਕਾਨ ਤੇ ਅਤਰ ਨਹੀਂ ਵਿਕਦਾ, ਕੋਈ ਸੈਂਟ ਨਹੀਂ ਵਿਕਦਾ। ਇਹ ਵੇਖ, ਇਹ ਕੀ ਹੈ? ਇਸ ਹਾਦਸੇ ਦਾ ਮੈਂ ਅਖਬਾਰਾਂ 'ਚ ਥੋੜ੍ਹਾ ਜਿਹਾ ਪੜ੍ਹਿਆ ਸੀ ਔਰ ਆਪਣੀ ਤਰਕ ਬੁੱਧੀ ਕਰਕੇ ਪੜ੍ਹ ਕੇ ਵੀ ਇੱਕ ਪਾਸੇ ਸੁੱਟ ਦਿੱਤਾ ਸੀ, ਚਲੋ ਹੋ ਗਈ ਹੋਣੀ ਕੋਈ ਗੱਲ। ਕਹਿਣ ਲੱਗੇ ਖੁਸ਼ਬੂ ਕੀ ਹੈ? ਕਿਸੇ ਦਾ ਅਤਰ ਛਿੜਕਿਆ ਹੋਇਆ ਨਹੀਂ ਹੈ ਇੱਥੇ, ਇਹ ਕੀ ਹੈ? ਮੈਂ ਕਿਹਾ ਕਿਸੇ ਦਾ ਅਤਰ ਛਿੜਕਿਆ ਹੋਇਆ ਵੀ ਨਹੀਂ ਹੈ, ਆਲੇ ਦੁਆਲੇ ਇਸ ਤਰ੍ਹਾਂ ਦੇ ਹੋਰ ਕੋਈ ਸਾਧਨ ਵੀ ਨਹੀਂ, ਤੇ ਇੱਕ ਫਿਰ ਰੱਬੀ ਖੇਡ ਹੈ। ਕਹਿਣ ਲੱਗੇ ਹਾਂ, ਉਸ ਦੇ ਸੁਆਸਾਂ 'ਚ ਜੋ ਖੁਸ਼ਬੂ ਸੀ, ਉਹ ਪੁਰਸ਼ ਹੀ ਐਸਾ ਸੀ। ਕਹਿਣ ਲੱਗੇ ਮੈਂ ਆਉਂਦਾ ਰਿਹਾ, ਉਹਦੇ ਕੋਲ ਮੈਂ ਬੈਠਦਾ ਸੀ, ਮੈਨੂੰ ਸੁਗੰਧ ਆਉਂਦੀ ਸੀ, ਮੈਨੂੰ ਮਹਿਕ ਆਉਂਦੀ ਸੀ, ਕਦੀ ਉਸਨੇ ਸੈਂਟ ਨਹੀਂ ਲਾਇਆ, ਕੋਈ ਅਤਰ ਨਹੀਂ ਲਾਉਂਦਾ ਸੀ, ਖੁਸ਼ਬੂ ਆਉਂਦੀ ਸੀ, ਮਹਿਕ ਆਉਂਦੀ ਸੀ। ਇਹ ਸੰਤ ਕਰਤਾਰ ਸਿੰਘ ਨੇ ਮੈਨੂੰ ਦੱਸਿਆ। ਮੈਨੂੰ ਕਹਿਣ ਲੱਗੇ ਕੁਝ ਗੈਬੀ ਖੇਡਾਂ ਜੋ ਵਰਤਦੀਆਂ ਨੇ, ਇਹ ਅੱਜ ਕੱਲ੍ਹ ਦੇ ਤਾਰਕਿਕ ਲੋਕਾਂ ਦੀ ਤਰ੍ਹਾਂ ਇਨਕਾਰ ਨਾ ਕਰਿਆ ਕਰ। ਇਨਕਾਰ ਕਰਨ ਵਾਲੇ ਨੇ ਕਹਿ ਦਿੱਤਾ ਹੈ ਪੱਥਰਾਂ ਨੂੰ ਪੰਜਾ ਲੱਗਦਾ ਹੈ, ਇੰਜ ਵੀ ਕਹਿੰਦੇ ਨੇ। ਮੈਂ ਉਸ ਦਿਨ ਅਰਜ਼ ਕੀਤੀ ਸੀ, ਇੱਕ ਮਨੁੱਖ ਤੇ ਉਹ ਹੈ ਬਸ ਬਾਹਰੋਂ ਹੀ ਪ੍ਰਭਾਵਿਤ ਹੁੰਦਾ ਹੈ। ਕਿਸੇ ਦਾ ਧਨ ਵੇਖਿਆ ਪ੍ਰਭਾਵਿਤ ਹੋਇਆ, ਕਿਸੇ ਦਾ ਰੂਪ ਵੇਖਿਆ ਪ੍ਰਭਾਵਿਤ ਹੋਇਆ, ਕਿਸੇ ਨੇ ਗਾਲ ਕੱਢ ਦਿੱਤੀ ਪ੍ਰਭਾਵਿਤ ਹੋਇਆ, ਕਿਸੇ ਨੇ ਉਪਮਾ ਕਰ ਦਿੱਤੀ ਪ੍ਰਭਾਵਿਤ ਹੋ ਗਿਆ, ਕਿਸੇ ਨੇ ਜਸ ਕਰ ਦਿੱਤਾ ਪੈਰ ਨਹੀਂ ਜ਼ਮੀਨ ਤੇ ਟਿਕਦੇ, ਕਿਸੇ ਨੇ ਨਿੰਦਾ ਕੀਤੀ ਢੇਰੀ ਢਾਹ ਕੇ ਬੈਠ ਗਿਆ, ਬਾਹਰ ਤੋਂ ਪ੍ਰਭਾਵਿਤ ਹੁੰਦਾ। ਇਸੇ ਨੂੰ ਸੰਸਾਰੀ ਕਹਿੰਦੇ ਨੇ। ਦੂਸਰਾ ਬਾਹਰ ਤੋਂ ਪ੍ਰਭਾਵਿਤ ਨਹੀਂ ਹੁੰਦਾ, ਕੋਈ ਗਾਲ ਕੱਢਦਾ ਕੱਢੇ ਪਿਆ, ਤੇ ਕੋਈ ਉਪਮਾ ਕਰਦਾ ਕਰੇ, ਕੋਈ ਜਸ ਕਰਦਾ ਕਰੇ, ਕੋਈ ਅਪਜਸ ਕਰਦਾ ਕਰੇ, ਕੋਈ ਗਾਲ ਕੱਢਦਾ ਕੱਢੇ, ਕੋਈ ਉਪਮਾ ਕਰਦਾ ਕਰੇ, ਨਫਾ ਹੋ ਗਿਆ ਠੀਕ, ਨੁਕਸਾਨ ਹੋ ਗਿਆ ਠੀਕ, ਬਾਹਰ ਤੋਂ ਪ੍ਰਭਾਵਿਤ ਨਹੀਂ ਹੈ। ਨੁਕਸਾਨ ਨੇ ਉਸ ਨੂੰ ਮਾਯੂਸ ਨਹੀਂ ਕਰਨਾ, ਨਫੇ ਨੇ ਉਸ ਨੂੰ ਹੰਕਾਰੀ ਨਹੀਂ ਬਣਾਉਣਾ। ਇਹ ਬਾਹਰ ਤੋਂ ਪ੍ਰਭਾਵਿਤ ਨਹੀਂ ਹੈ। ਦੂਸਰਾ, ਪਹਿਲਾ ਬਾਹਰ ਤੋਂ ਹੀ ਪ੍ਰਭਾਵਿਤ ਹੈ, ਸੰਸਾਰੀ ਹੈ। ਦੂਸਰਾ ਇਸ ਤਰ੍ਹਾਂ ਦੀ ਕਿਸੇ ਵੀ ਘਟਨਾ ਤੋਂ ਪ੍ਰਭਾਵਿਤ ਨਹੀਂ ਹੈ। ਜਸ ਹੋ ਗਿਆ ਠੀਕ, ਅਪਜਸ ਹੋ ਗਿਆ ਠੀਕ, ਨਫਾ ਹੋ ਗਿਆ ਠੀਕ, ਨੁਕਸਾਨ ਹੋ ਗਿਆ ਠੀਕ, ਆਪਣੇ ਵਿੱਚ ਲਈ ਇਹਨਾਂ ਨੂੰ ਕਹਿੰਦੇ ਨਿਰਲੇਪ। ਇਹ ਨਿਰਲੇਪ, ਇਹ ਪਰਿਵਾਰ ਦੇ ਵਿੱਚ ਨਿਰਲੇਪ ਹੈ, ਸੰਸਾਰ ਦੇ ਵਿੱਚ ਨਿਰਲੇਪ ਹੈ, ਧਨ ਸੰਪਦਾ ਦੇ ਵਿੱਚ ਨਿਰਲੇਪ ਹੈ, ਪਰ ਨਿਰਲੇਪ। ਤੀਸਰਾ, ਹੁਣ ਇਹ ਪ੍ਰਭਾਵਿਤ ਕਰਨ ਲੱਗ ਪਿਆ, ਹੁਣ ਇਹ ਪ੍ਰਕਿਰਤੀ ਨੂੰ ਪ੍ਰਭਾਵਿਤ ਕਰਦਾ ਹੈ, ਸੰਸਾਰ ਨੂੰ ਪ੍ਰਭਾਵਿਤ ਕਰਦਾ ਹੈ। ਸੱਪ ਦਾ ਕੰਮ ਹੈ ਡੰਗ ਮਾਰਨਾ, ਪਰ ਸੱਪ ਗੁਰੂ ਨਾਨਕ ਤੇ ਛਾਂ ਕਰਦਾ ਹੈ। ਫਨੀਅਰ ਨਾਗ, ਉਹਦਾ ਤੇ ਕੰਮ ਹੈ ਡੰਗ ਮਾਰਨਾ, ਉਹ ਤੇ ਛਾਂ ਕਰਦਾ ਹੈ। ਪੱਥਰ ਭਾਰੀ ਭਰਕਮ ਉਹਦਾ ਤੇ ਕੰਮ ਸੀ ਚੂਰ ਚੂਰ ਕਰ ਦੇਣਾ, ਪਰ ਗੁਰੂ ਨਾਨਕ ਦਾ ਹੱਥ ਛੂੰਹਦਾ ਹੈ ਉਹ ਮੋਮ ਹੋ ਜਾਂਦਾ। ਹੁਣ ਤੇ ਪੱਥਰ ਪ੍ਰਭਾਵਿਤ ਹੋ ਰਿਹਾ, ਹੁਣ ਤੇ ਸੱਪ ਪ੍ਰਭਾਵਿਤ ਹੋ ਰਹੇ ਨੇ, ਜ਼ਮੀਨ ਪ੍ਰਭਾਵਿਤ ਹੁੰਦੀ ਹੈ, ਆਸਮਾਨ ਪ੍ਰਭਾਵਿਤ ਹੁੰਦਾ ਹੈ। ਹੁਣ ਇਹ ਦੂਜੇ ਨੂੰ ਪ੍ਰਭਾਵਿਤ ਕਰਦਾ, ਪ੍ਰਭਾਵਿਤ ਹੁੰਦਾ ਨਹੀਂ ਹੈ। ਇਹ ਇੱਕ ਤੀਜੀ ਸ਼੍ਰੇਣੀ ਹੈ। ਮੈਨੂੰ ਸੰਤ ਕਰਤਾਰ ਸਿੰਘ ਨੇ ਕਿਹਾ, ਉਹ ਜੋ ਤੀਜੀ ਸ਼੍ਰੇਣੀ ਦੀ ਕਥਾ ਕਰਦਾ ਹੁੰਦਾ ਨਾ ਕਦੀ ਕਦੀ, ਇਹ ਉਹ ਤੀਜੀ ਸ਼੍ਰੇਣੀ ਦਾ ਪੁਰਸ਼ ਸੀ। ਇਹ ਦੁਨੀਆ ਦੇ ਪ੍ਰਭਾਵ ਹੇਠ ਨਹੀਂ ਜੀਵਿਆ ਔਰ ਇਹ ਨਿਰਲੇਪਤਾ ਤੋਂ ਵੀ ਅੱਗੇ ਚਲਾ ਗਿਆ ਸੀ। ਕਹਿਣ ਲੱਗੇ ਇਸ ਦਾ ਮੇਰੇ ਤੇ ਇਤਨਾ ਪ੍ਰਭਾਵ ਕਿ ਪਟਨਾ ਸਾਹਿਬ ਜਾਂਦਿਆਂ ਹੋਇਆਂ, ਤਖਤ ਸਾਹਿਬ ਜਾਂਦਿਆਂ ਮੈਂ ਇੱਥੇ ਰਸਤੇ 'ਚ ਰੁਕ ਕੇ ਜਾਂਦਾ ਸੀ, ਇਹਦੇ ਕੋਲ 2-4 ਘੰਟੇ ਬੈਠ ਕੇ ਜਾਂਦਾ ਸੀ। ਇਸ ਤਰ੍ਹਾਂ ਦਾ ਪੁਰਸ਼ ਸੀ, ਇਹ ਇਸ ਤਰ੍ਹਾਂ ਦੀ ਆਤਮਾ ਸੀ। ਔਰ ਇਸ ਘਟਨਾ ਨੂੰ ਦੇਖਣ ਵਾਸਤੇ ਇੱਕ ਵਿਵਾਦਗ੍ਰਸਤ ਸਾਧੂ, ਜਿਸ ਦੀ ਬੜੀ ਚਰਚਾ ਹੋਈ ਪਿੱਛੇ, ਆਚਾਰੀਆ ਰਜਨੀਸ਼, 16-17 ਦਿਨ ਉੱਥੇ ਬੈਠਾ ਰਿਹਾ ਸੀ। ਉਸ ਖੁਸ਼ਬੂ ਨੇ ਉਸ ਨੂੰ ਵੀ ਪ੍ਰਭਾਵਿਤ ਕੀਤਾ ਸੀ। ਕਹਿਣ ਲੱਗੇ ਯੋਗੀ ਸਿੱਧ ਹਿਮਾਲਿਆ ਦੇ ਉੱਤੇ ਕਰਦੇ ਸਨ ਔਰ ਹੁਣ ਵੀ ਨੇ ਕਿਧਰੇ ਕਿਧਰੇ ਕਰਦੇ ਨੇ, ਗੁੰਮਨਾਮ ਹੋ ਜਾਂਦੀ, ਹਿਮਾਲਿਆ ਦੀ ਖਬਰ ਥੱਲੇ ਤੱਕ ਆਉਂਦੀ ਨਹੀਂ। ਪਰ ਇੱਕ ਸਿੱਖ ਸਾਧੂ ਨੇ ਇੱਥੇ ਕਰ ਦਿਖਾਇਆ ਹੈ, ਐਸਾ ਕੀਤਾ ਹੈ, ਐਸਾ ਉੱਤਮ ਪੁਰਸ਼। ਇਹ ਉਚੇਚਾ ਉਸ ਸਥਾਨ ਦੇ ਦਰਸ਼ਨ ਕਰਨ ਆਇਆ ਸੀ ਔਰ ਆਪਣੀਆਂ ਕਥਾਵਾਂ 'ਚੋਂ ਜ਼ਿਕਰ ਕਰਦਾ ਸੀ।
ਜਗ੍ਹਾ ਜਗ੍ਹਾ ਕਥਾ ਕਰਨ ਦੇ ਇਸ ਜਗ੍ਹਾ ਦਾ ਉਹ ਜ਼ਿਕਰ ਕਰਦਾ ਸੀ। ਗੰਜ ਡਡਵਾੜਾ ਉਸ ਕਸਬੇ ਦਾ ਨਾਂ ਹੈ, ਗੰਜ ਡਡਵਾੜਾ, ਕਾਸਗੰਜ ਤੇ ਇਟਾਵੇ ਦੇ, ਏਟਾ ਦੇ ਕੋਲ, ਇਟਾਵਾ ਨਹੀਂ ਏਟਾ, ਜ਼ਿਲ੍ਹਾ ਏਟਾ। ਦਿੱਲੀ ਕਲਕੱਤਾ ਜਿਹੜਾ ਹਾਈਵੇ GT road ਹੈ ਉਸ ਦੇ ਉੱਤੇ ਪੈਂਦਾ ਹੈ। ਇਹ ਰੋਡ ਹਾਈਵੇ, ਇਹ GT ਏਟਾ ਤੋਂ ਲੰਘ ਕੇ ਜਾਂਦਾ ਹੈ, ਗੰਜ ਡਡਵਾੜੇ ਤੋਂ ਲੰਘ ਕੇ ਜਾਂਦਾ ਹੈ। ਰੇਲਵੇ ਲਾਈਨ ਦੇ ਉੱਤੇ ਗੰਜ ਡਡਵਾੜਾ ਨਹੀਂ ਹੈ, ਪਰ ਇਹ GT road ਦੇ ਉੱਤੇ ਇਹ ਕਸਬਾ ਹੈ। ਇੱਥੇ ਜੋ ਹੈ ਇਹ ਘਟਨਾ ਘਟੀ। ਫਿਰ ਮੈਨੂੰ ਕੁਝ ਦਿਨ ਉੱਥੇ ਕਥਾ ਕਰਨ ਨੂੰ ਵੀ ਮਿਲਿਆ ਔਰ ਮੇਰੀ ਆਪਣੀ ਜ਼ਿੰਦਗੀ ਦਾ ਤਜਰਬਾ ਹੈ, ਕਥਾ ਕਰਨ ਦਾ ਮੈਨੂੰ ਉੱਥੇ ਸਵਾਦ ਆਇਆ। ਮੈਨੂੰ ਇੰਜ ਲੱਗਿਆ ਜਿਵੇਂ ਕਥਾ ਬੰਦਗੀ ਹੈ। ਫਿਰ ਮੈਨੂੰ ਬਾਬੇ ਬਲਵੰਤ ਸਿੰਘ ਦੇ ਬੋਲ ਯਾਦ ਆਏ, ਕਿਸੇ ਕਿਸੇ ਦਿਨ ਕਥਾ ਹੋ ਜਾਂਦੀ ਹੈ, ਕਿਸੇ ਦਿਨ ਕਰਨੀ ਪੈਂਦੀ ਹੈ, ਜਦ ਕਰਨੀ ਪੈਂਦੀ ਹੈ ਤੇ ਖਪਣਾ ਹੀ ਪੈਂਦਾ, ਔਰ ਕੁਛ ਨਹੀਂ, ਕੁਛ ਨਹੀਂ। ਔਰ ਫਿਰ ਤੇ ਉਹਨਾਂ ਨੇ ਇਤਨਾ ਖੁਲਾਸਾ ਕੀਤਾ, ਕਿਸੇ ਕਿਸੇ ਦਿਨ ਪਾਠ ਹੋ ਜਾਂਦਾ ਹੈ, ਕਿਸੇ ਕਿਸੇ ਦਿਨ ਕਰਨਾ ਪੈਂਦਾ, ਉਹ ਜੋ ਕਰਨਾ ਪੈਂਦਾ ਉਹ ਤੇ ਖਪਣਾ ਹੀ ਹੈ, ਕੁਛ ਵੀ ਨਹੀਂ, ਕੁਛ ਵੀ ਨਹੀਂ। ਕਿਸੇ ਕਿਸੇ ਦਿਨ ਨਿਤਨੇਮ ਹੋ ਜਾਂਦਾ ਹੈ, ਕਿਸੇ ਦਿਨ ਕਰਨਾ ਪੈਂਦਾ, ਉਹ ਜਿਹੜਾ ਕਰਨਾ ਪੈਂਦਾ ਉਹ ਨਿਤਨੇਮ ਖਪਣਾ ਹੀ ਹੈ, ਕੁਛ ਵੀ ਨਹੀਂ, ਕੁਛ ਵੀ ਨਹੀਂ। ਉਦੋਂ ਤੇ ਗੱਲ ਸਮਝ 'ਚ ਨਹੀਂ ਆਈ ਸੀ, ਉਸ ਦਿਨ ਮੈਨੂੰ ਸਮਝ 'ਚ ਆਈ, ਵਾਕਈ ਕਿਸੇ ਦਿਨ ਹੋ ਜਾਂਦਾ ਹੈ, ਜੋ ਹੋ ਜਾਂਦਾ ਉਸ ਦੀ ਬਖਸ਼ਿਸ਼ ਹੈ, ਜੋ ਕਰਨਾ ਪੈ ਜਾਂਦਾ ਆਪਣਾ ਖਪਣਾ ਹੀ, ਔਰ ਕੁਛ ਵੀ ਨਹੀਂ। ਜੋ ਹੋ ਜਾਂਦਾ ਉਸ ਦੀ ਰਹਿਮਤ ਹੈ, ਉਹਦੀ ਬਖਸ਼ਿਸ਼ ਹੈ, ਤਉ ਪ੍ਰਸਾਦ ਹੈ, ਤੇਰੀ ਕਿਰਪਾ ਹੈ, ਤੇਰੀ ਰਹਿਮਤ ਹੈ। ਔਰ ਜੋ ਕਰਨਾ ਪੈਂਦਾ ਹੈ ਖਪਣਾ ਹੀ ਹੈ। ਤੇ ਕਰਨਾ ਕੀ ਪੈਂਦਾ ਹੈ? ਜਿਸ ਜਿਸ ਕਰਮ ਨਾਲ ਮੇਰਾ ਹੰਕਾਰ ਜੁੜ ਗਿਆ ਹੈ, ਉਹੀ ਉਹੀ ਕਰਮ ਬੇਰਸ ਹੋ ਗਿਆ ਹੈ, ਉਸੇ ਉਸੇ ਕਰਮ ਦੇ ਵਿੱਚ ਬੇਰਸੀ ਪੈਦਾ ਹੋ ਗਈ। ਮੈਨੂੰ ਕੀਤੇ ਹੋਏ ਦਾਨ ਤੋਂ ਖੇੜਾ ਨਹੀਂ ਮਿਲਿਆ, ਉਹਦੇ 'ਚ ਕੁਛ ਨਾ ਕੁਛ ਮੇਰਾ ਹੰਕਾਰ ਹੈ। ਮੈਨੂੰ ਕੀਤੇ ਹੋਏ ਪਾਠ ਤੋਂ ਰਸ ਨਹੀਂ ਆਇਆ, ਉਹਦੇ 'ਚ ਕੁਛ ਨਾ ਕੁਛ ਮੇਰਾ ਹੰਕਾਰ ਹੈ। ਮੈਨੂੰ ਕੀਤੇ ਹੋਏ ਕੀਰਤਨ ਤੋਂ, ਸੁਣੇ ਹੋਏ ਕੀਰਤਨ ਦੇ 'ਚ ਰਸ ਨਹੀਂ ਆਇਆ, ਉਹਦੇ 'ਚ ਕੁਛ ਨਾ ਕੁਛ ਮੇਰਾ ਹੰਕਾਰ ਹੈ, ਲਾਜ਼ਮੀ ਹੈ। ਮੈਂ ਪੜ੍ਹ ਰਿਹਾ ਬਾਣੀ, ਮੈਨੂੰ ਕੋਈ ਰਸ ਨਹੀਂ ਆਇਆ, ਇਹਦੇ 'ਚ ਮੇਰਾ ਮੈਂ ਮੌਜੂਦ ਹੈ, ਜੇ ਤੂੰ ਨਹੀਂ ਹੈ। ਜਿਸ ਦਿਨ ਮੇਰਾ ਮੈਂ ਨਹੀਂ ਆਉਂਦਾ, ਰਸ ਬਣ ਜਾਂਦਾ ਹੈ। ਇਹ ਵੀ ਮੈਂ ਅਰਜ਼ ਕਰਦਾ ਹਾਂ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਕੇਵਲ ਕਰਮ ਭਰਮ ਸਹਿ ਚੀਨੋ, ਧਰਮ ਕਰਮ ਅਨਰਾਗੋ। ਉਹਨਾਂ ਕਰਮਾਂ ਨਾਲ ਪਰਮਾਤਮਾ ਦਾ ਚਿੰਤਨ ਕਰਦੇ ਹੋ ਜਿਹੜੇ ਕਰਮ ਹੈ ਨਹੀਂ ਭਰਮ। ਦਾਨ ਵੀ ਭਰਮ ਹੋ ਜਾਏਗਾ ਅਗਰ ਹੰਕਾਰ ਨਾਲ ਹੈ, ਗਿਆਨ ਵੀ ਭਰਮ ਹੈ ਅਗਰ ਹੰਕਾਰ ਹੈ, ਪੂਜਾ ਪਾਠ ਵੀ ਭਰਮ ਹੈ ਅਗਰ ਹੰਕਾਰ ਹੈ, ਸੇਵਾ ਵੀ ਭਰਮ ਹੀ ਹੈ ਅਗਰ ਹੰਕਾਰ ਹੈ। ਧਰਮ ਤੇ ਉਸ ਦਿਨ ਹੈ ਜਦ ਹੰਕਾਰ ਰੁਖਸਤ ਹੋ, ਵਰਨਾ ਭਰਮ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵਾਕ, ਕੇਵਲ ਕਰਮ ਭਰਮ ਸੇ ਚੀਨੋ, ਧਰਮ ਕਰਮ ਅਨਰਾਗੋ। ਧਾਰਮਿਕ ਕਰਮ ਕੀ ਹੈ? ਜੋ ਮੈਂ ਸ਼ਰਧਾ ਨਾਲ ਕੀਤਾ ਹੈ, ਪਿਆਰ ਨਾਲ ਕੀਤਾ ਹੈ।
ਬਸ 2 ਮਿੰਟ ਮੈਂ ਹੋਰ ਲੈ ਕੇ ਸਮਾਪਤੀ ਕਰਾਂ। ਸੰਬੰਧ ਜੋੜਨ ਵਾਸਤੇ ਪਰਿਪੂਰਨ ਪਰਮਾਤਮਾ ਨੇ ਮਨੁੱਖ ਨੂੰ ਪ੍ਰੀਤ ਦਿੱਤੀ ਹੈ। ਇਸ ਤੋਂ ਬਿਨਾਂ ਸੰਬੰਧ ਨਹੀਂ ਜੁੜਦੇ, ਰਿਸ਼ਤੇ ਨਹੀਂ ਜੁੜਦੇ। ਔਰ ਇਹ ਪ੍ਰੀਤ ਤਿੰਨ ਰੂਪ ਧਾਰਨ ਕਰ ਜਾਂਦੀ ਹੈ। ਆਪਣੇ ਤੋਂ ਥੱਲੇ ਦੀ ਤਰਫ ਜਾਏ ਤੇ ਇਹਨੂੰ ਸਨੇਹ ਕਹਿੰਦੇ ਨੇ। ਬੱਚਿਆਂ ਨਾਲ ਸਨੇਹ ਆਉਂਦਾ। ਅਗਰ ਪ੍ਰੀਤ ਥੱਲੇ ਨਾ ਜਾਏ ਤਾਂ ਬੱਚੇ ਨੂੰ ਗੋਦ 'ਚ ਲੈਣਾ ਬੜਾ ਔਖਾ ਹੋ ਜਾਏਗਾ। ਉਹ ਬਾਹਾਂ ਪਸਾਰਦਾ ਰਹਿ ਜਾਏਗਾ, ਮਾਂ ਪਕੜੇਗੀ ਨਹੀਂ। ਸਨੇਹ ਇਹ ਚਾਹੀਦਾ, ਨਹੀਂ ਤੇ ਬੱਚੇ ਪਲ ਵੀ ਨਹੀਂ ਸਕਦੇ, ਉਹਨਾਂ ਦੀ ਪਰਵਰਿਸ਼ ਵੀ ਨਹੀਂ ਹੋ ਸਕਦੀ। ਸੰਬੰਧ ਜੁੜ ਰਿਹਾ ਹੈ ਸਨੇਹ ਕਰਕੇ, ਪ੍ਰੀਤ ਸਨੇਹ ਬਣ ਗਈ ਹੈ। ਔਰ ਇਹ ਸਨੇਹ ਪਸ਼ੂਆਂ ਦੇ 'ਚ ਵੀ ਹੈ, ਬੜੇ ਬੜੇ ਖੂਨਖਾਰ ਦਰਿੰਦਿਆਂ ਦੇ 'ਚ ਵੀ ਹੈ। ਭੇੜੀਆ ਹੈ, ਸ਼ੇਰ ਨਹੀਂ ਹੈ, ਬਗਿਆੜ ਹੈ, ਔਰ ਇਸੇ ਤਰੀਕੇ ਨਾਲ ਚੀਤਾ ਹੈ, ਦੂਜਿਆਂ ਦਾ ਖੂਨ ਪੀਣ ਵਾਲੇ, ਔਰ ਆਪਣੇ ਬੱਚੇ ਨੂੰ ਸੀਨੇ ਨਾਲ ਲਾ ਕੇ ਰੱਖਦੇ। ਸਨੇਹ ਹੈ, ਵਰਨਾ ਸੰਬੰਧ ਨਹੀਂ ਜੁੜਦਾ, ਬੱਚੇ ਪਲ ਵੀ ਨਹੀਂ ਸਕਦੇ, ਫਿਰ ਤੇ ਸ਼ੇਰਾਂ ਦੀ ਨਸਲ ਹੀ ਖਤਮ ਹੋ ਜਾਏ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ, ਕੁਰਬਾਨ ਕੀਤਾ ਤਿਸੈ ਵੇਟੋਂ ਜਿਨ ਮੋਹ ਮੀਠਾ ਲਾਇਆ। ਹੇ ਪ੍ਰਭੂ, ਮੈਂ ਤੈਥੋਂ ਸਦਕੇ ਜਾਣਾ, ਤੇ ਜੇ ਤੂੰ ਮੋਹ ਦੇ ਚ ਇਤਨੀ ਮਿਠਾਸ ਨਾ ਪੈਦਾ ਕਰਦਾ ਤੇ ਬੱਚੇ ਪਲਨੇ ਸਨ? ਕਿਸਨੇ ਪਾਲਨੇ ਸਨ? ਬੱਚਾ ਰੋਂਦਾ ਰਹਿ ਜਾਣਾ ਸੀ, ਮਾਂ ਨੇ ਦੁੱਧ ਦੇਣਾ ਹੀ ਨਹੀਂ ਸੀ। ਬਾਹਾਂ ਪਸਾਰਦਾ ਰਹਿ ਜਾਣਾ ਸੀ ਬੱਚਾ, ਪਿਓ ਨੇ ਚੁੱਕਣਾ ਹੀ ਨਹੀਂ ਸੀ। ਉਹ ਬਾਹਾਂ ਪਸਾਰਦਾ ਰਹਿ ਜਾਏ, ਪਿਓ ਚੁੱਕੇ ਨਾ, ਉਹ ਰੋਂਦਾ ਰਹਿ ਜਾਏ ਤੇ ਮਾਂ ਦੁੱਧ ਨਾ ਦੇਵੇ, ਉਹ ਜੀਵੇਗਾ ਕਿਸ ਤਰ੍ਹਾਂ? ਪਰਵਰਿਸ਼ ਕਿਸ ਤਰ੍ਹਾਂ ਹੋਵੇਗੀ? ਤੋ ਉਹ ਪ੍ਰੀਤ ਬਣ ਜਾਂਦੀ ਹੈ ਸਨੇਹ। ਅਗਰ ਮਨੁੱਖ ਸਨੇਹ ਦੇ ਚ ਜੀ ਰਿਹਾ ਤਾਂ ਕੋਈ ਬਹੁਤਾ ਵੱਡੀ ਗੱਲ ਨਹੀਂ। ਉਹ ਪਸ਼ੂਆਂ 'ਚ ਵੀ ਹੈ, ਕੀੜੇ ਮਕੌੜਿਆਂ 'ਚ ਵੀ ਹੈ, ਉਹ ਪੰਛੀਆਂ 'ਚ ਵੀ ਹੈ, ਕੁਦਰਤੀ ਹੈ, ਪ੍ਰਾਕਿਰਤਿਕ ਹੈ, ਹੋਣਾ ਚਾਹੀਦਾ ਹੈ। ਪ੍ਰੀਤ ਜਦ ਬਰਾਬਰੀ ਦੀ ਤਰਫ ਜਾਂਦੀ ਹੈ ਤਾਂ ਬਣਦੀ ਹੈ ਪ੍ਰੇਮ। ਦੋਸਤੀ ਦਾ ਰਿਸ਼ਤਾ ਪ੍ਰੇਮ ਦਾ ਰਿਸ਼ਤਾ ਹੈ। ਬਰਾਬਰੀ ਦਾ ਉਹਦੇ 'ਚ ਵੱਡਾ ਛੋਟਾ ਨਹੀਂ ਹੈ, ਸਨੇਹ ਦੇ 'ਚ ਵੱਡਾ ਛੋਟਾ ਹੈ। ਬੱਚਾ ਹੈ, ਮੈਂ ਇਸ ਦਾ ਪਿਓ, ਇਹ ਮੇਰਾ ਛੋਟਾ ਭਰਾ ਹੈ, ਛੋਟਾ ਹੈ, ਸਨੇਹ। ਔਰ ਬਿਨਾਂ ਸਨੇਹ ਤੋਂ ਰਿਸ਼ਤਾ ਜੁੜੇਗਾ ਨਹੀਂ। ਪ੍ਰੀਤ ਪ੍ਰੇਮ ਬਣ ਜਾਂਦੀ ਹੈ ਜਿੱਥੇ ਬਰਾਬਰੀ ਹੋਵੇ। ਸਨੇਹ ਦੀ ਤੇ ਉਪਮਾ ਨਹੀਂ, ਲੇਕਿਨ ਪ੍ਰੇਮ ਦੀ ਉਪਮਾ ਭਾਈ ਗੁਰਦਾਸ ਕਰਦੇ ਨੇ, ਕਿਉਂਕਿ ਸਨੇਹ ਤੇ ਪਸ਼ੂਆਂ 'ਚ ਵੀ ਹੈ, ਪ੍ਰੇਮ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਸਨੇਹ ਹੈ।
ਔਰ ਪ੍ਰੇਮ ਦੀ ਮਹਿਮਾ ਗੁਰੂ ਅਰਜਨ ਦੇਵ ਜੀ ਇੰਜ ਬਿਆਨ ਕਰਦੇ ਨੇ, ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਗਾਏ। ਮੈਂ ਜਦ ਪੜ੍ਹ ਰਿਹਾ ਸੀ ਭਾਈ ਗੁਰਦਾਸ ਜੀ ਨੂੰ, ਤੇ ਭਾਈ ਗੁਰਦਾਸ ਲਿਖਦੇ ਨੇ, ਲੈਲਾ ਮਜਨੂ ਆਸ਼ਿਕੀ ਚੌ ਚੱਕੀ ਜਾਤੀ, ਮਾਹੀਵਾਲ ਨੂੰ ਸੋਹਣੀ ਲੈ ਤਰਦੀ ਰਾਤੀ, ਸੱਸੀ ਪੁੰਨੂ ਦੋਸਤੀ ਉਹ ਜਾਤ ਕੁਜਾਤੀ। ਮੈਂ ਕਿਹਾ ਚਲੋ ਕੋਈ ਆਮ ਸ਼ਾਇਰ ਲਿਖੇ ਤੇ ਗੱਲ ਠੀਕ ਹੈ, ਕੋਈ ਆਮ ਕਵੀ ਲਿਖੇ ਇਹਨਾਂ ਦੀ ਗੱਲ ਤੇ ਠੀਕ ਹੈ, ਲਿਖਿਆ ਬਥੇਰਿਆਂ ਨੇ। ਭਾਈ ਗੁਰਦਾਸ ਲਿਖਦੇ ਨੇ, ਇੱਕ ਥਾਂ ਤੇ ਨਹੀਂ, ਚਾਰ ਪੰਜ ਜਗ੍ਹਾ। ਲੈਲਾ ਦੀ ਮਹਿਮਾ ਮਜਨੂ ਦਾ ਕਿੱਸਾ, ਸੋਹਣੀ ਦੀ ਉਪਮਾ ਮਹਿਮਾਲ ਦੀ ਉਪਮਾ, ਸੱਸੀ ਦੀ ਗੱਲ ਪੁੰਨੂ ਦੀ ਗੱਲ, ਹੀਰ ਦੀ ਗੱਲ ਤੇ ਰਾਂਝੇ ਦੀ ਗੱਲ। ਔਰ ਭਾਈ ਗੁਰਦਾਸ ਉਹਨਾਂ ਦੀ ਬਾਣੀ ਔਰ ਕਵਿਤ ਸਵਈਆਂ 'ਚ ਔਰ ਵੱਖ-ਵੱਖ ਢੰਗ ਨਾਲ ਬਿਆਨ ਕਰਦੇ ਨੇ। ਲੈਲਾ ਦੀ ਦਰਗਾਹ ਦਾ ਕੁੱਤਾ ਮਜਨੂ ਦੇਖ ਲੁਭਾਣਾ। ਇਤਨਾ ਪ੍ਰੇਮ ਹੈ ਕਿ ਲੈਲਾ ਦੇ ਘਰੋਂ ਵੀ ਕੋਈ ਆ ਜਾਏ ਉਸ ਨਾਲ ਵੀ ਪ੍ਰੇਮ ਹੈ। ਇੱਕ ਕੁੱਤਾ ਹੈ, ਲੈਲਾ ਦੇ ਘਰ ਰੋਜ਼ ਜਾਂਦਾ ਹੈ, ਲੈਲਾ ਉਸ ਨੂੰ ਰੋਟੀ ਪਾ ਦਿੰਦੀ ਹੈ। ਔਰ ਕੁੱਤਾ ਕੋਈ ਖਾਸ ਨਹੀਂ ਹੈ, ਕਮਜ਼ੋਰ ਹੈ, ਲਾਗਰ ਹੈ, ਬਿਮਾਰ ਹੈ, ਤਰਸ ਖਾ ਕੇ ਲੈਲਾ ਉਸ ਨੂੰ ਰੋਟੀ ਪਾ ਦਿੰਦੀ ਹੈ। ਔਰ ਉਸ ਕੁੱਤੇ ਨੂੰ ਮਜਨੂ ਚੁੱਕ ਲੈਂਦਾ ਹੈ, ਉਹਦੇ ਪੈਰੀ ਵੀ ਪੈਂਦਾ ਹੈ। ਇੱਕ ਸੂਫੀ ਸੰਤ ਨੂੰ ਵੀ ਲਿਖਣਾ ਪਿਆ ਇਸ ਬਾਰੇ, ਇਹ ਵੀ ਮੈਂ ਅਰਜ਼ ਕਰਦੇ ਹਾਂ। ਉਹ ਸੂਫੀ ਕਹਿੰਦਾ ਹੈ, ਪੈ ਸਗੇ ਬੋਸੀਦਾ ਮਜਨੂ ਖਲਕੇ ਗੋਇਦ ਇੰਚੇ ਸੂਦ। ਬੋਸੀਦਾ ਕੁੱਤਾ ਹੈ, ਬਿਮਾਰ ਕੁੱਤਾ ਹੈ, ਮਜਨੂ ਉਸ ਨੂੰ ਮੱਥਾ ਟੇਕਦਾ, ਕੁੱਤੇ ਨੂੰ ਮੱਥਾ ਟੇਕਦਾ। ਗੁਰੂ ਨਾਲ ਪਿਆਰ ਹੋ ਜਾਏ ਤੇ ਗੁਰੂ ਦੇ ਰਸਤੇ ਤੇ ਜਿਹੜੇ ਚੱਲਦੇ ਨੇ ਉਹਨਾਂ ਨਾਲ ਵੀ ਪਿਆਰ ਹੋ ਜਾਂਦਾ। ਗੁਰੂ ਨਾਲ ਪਿਆਰ ਹੋ ਜਾਏ ਤਾਂ ਗੁਰੂ ਦੀ ਨਿਸ਼ਾਨੀਆਂ ਨਾਲ ਵੀ ਪਿਆਰ ਹੋ ਜਾਂਦਾ। ਫਿਰ ਕੜਾ ਵੀ ਪਿਆਰਾ ਲੱਗਦਾ, ਕੇਸ ਵੀ ਪਿਆਰੇ ਲੱਗਦੇ, ਕਿਰਪਾਨ ਵੀ ਪਿਆਰੀ ਲੱਗਦੀ ਹੈ। ਗੁਰੂ ਨਾਲ ਜੋ ਪਿਆਰ ਹੈ ਉਹਦੀ ਹਰ ਚੀਜ਼ ਚੰਗੀ ਲੱਗਦੀ ਹੈ। ਫਿਰ ਕਿੰਤੂ ਪਰੰਤੂ ਵਾਸਤੇ ਥਾਂ ਨਹੀਂ ਆਉਂਦੀ ਪ੍ਰੇਮ ਦੀ ਦੁਨੀਆ 'ਚ। ਇਹ ਵੀ ਮੈਂ ਅਰਜ਼ ਕਰਦੇ ਹਾਂ। ਕੁੱਤਾ ਕੁੱਤੇ ਦੇ ਪੈਰੀ ਪੈਂਦਾ ਹੈ। ਪੈ ਸਗੇ ਬੋਸੀਦਾ ਮਜਨੂ ਖਲਕੇ ਗੋਇਦ ਇੰਚੇ ਸੋ। ਦੁਨੀਆ ਪੁੱਛਦੀ ਹੈ ਇਹ ਕੀ ਕਰ ਰਹੇ ਹੈ, ਇਹ ਤੇ ਕੁੱਤਾ ਹੈ ਔਰ ਉਹ ਵੀ ਬਿਮਾਰ। ਪਤਾ ਹੈ ਮਜਨੂ ਕੀ ਕਹਿੰਦਾ ਹੈ? ਈ ਸਗੇ ਦਰ ਕੂਏ ਲੈਲਾ ਗਾਹੇ ਗਾਹੇ ਰਫਤਾ ਬਹੁਤ। ਮੈਂ ਐਸਾ ਬਦਕਿਸਮਤ ਹਾਂ, ਮੇਰੇ ਪੈਰ ਲੈਲਾ ਦੇ ਘਰ ਤੱਕ ਨਹੀਂ ਜਾ ਸਕਦੇ, ਰੋਕਾਂ ਸਨ, ਰੁਕਾਵਟਾਂ ਸਨ। ਇਹ ਪਹੁੰਚ ਜਾਂਦਾ ਹੈ, ਇਹਦੇ ਪੈਰਾਂ ਦੀ ਪਹੁੰਚ ਹੈ, ਤੇ ਜਿਹਦੇ ਪੈਰਾਂ ਦੀ ਪਹੁੰਚ ਲੈਲਾ ਦੇ ਘਰ ਤੱਕ ਹੈ, ਮੇਰਾ ਸਿਰ ਉਸ ਦੇ ਕਦਮਾਂ ਤੇ ਝੁਕੇ।
ਜਿਸ ਪੁਰਸ਼ ਦੀ ਪੈਰਾਂ ਦੀ ਪਹੁੰਚ ਗੁਰੂ ਦੇ ਘਰ ਤੱਕ ਹੋਵੇ, ਪਰਮਾਤਮਾ ਦੇ ਘਰ ਤੱਕ ਹੋਵੇ, ਜੋ ਦੀਸੈ ਗੁਰ ਸਿੱਖੜਾ ਤਿਸ ਨੇਹੁ ਨੇਹੁ ਲਾਗੋਂ ਪਾਏ ਜੀ। ਹਾਲਾਤ ਤੇ ਹੋ ਜਾਂਦੇ। ਜਿਸ ਨਾਲ ਪਿਆਰ ਹੈ, ਉਸ ਦੇ ਹਰ ਵਸਤੂ ਨਾਲ, ਹਰ ਅੰਗ ਨਾਲ ਪਿਆਰ ਪੈ ਜਾਂਦਾ ਹੈ। ਬਰਾਬਰੀ ਜਿੱਥੇ ਹੈ, ਪ੍ਰੀਤ ਬਰਾਬਰੀ ਦੇ ਤਲ ਤੇ ਆ ਜਾਏ ਤਾਂ ਪ੍ਰੇਮ ਬਣ ਜਾਂਦੀ ਹੈ। ਮੈਂ ਆਪ ਦੀ ਗਿਆਤ ਲਈ ਅਰਜ਼ ਕਰਾਂ, ਨੰਦ ਲਾਲ ਵੀ ਅਛੂਤੇ ਨਹੀਂ ਰਹੇ ਇਸ ਤੋਂ। ਉਹਨਾਂ ਦੇ ਕੋਲ ਇੱਕ ਐਸਾ ਸ਼ਾਇਰ ਆਇਆ, ਕਹਿਣ ਲੱਗਾ ਮੈਂ ਆਪਣੀ ਲਿਖਤ ਸੁਣਾਣੀ ਹੈ, ਲਿਖੀਆਂ ਨੇ ਮੈਂ ਕੋਈ ਨਜ਼ਮਾਂ। ਤੇ ਸ਼ਾਇਰ ਨੂੰ ਸ਼ਾਇਰ ਤੋਂ ਦਾਦ ਮਿਲੇ, ਉਹਨੂੰ ਰੂਹਾਨੀ ਖੁਸ਼ੀ ਹੁੰਦੀ ਹੈ। ਦੂਜੇ ਭਾਵੇਂ ਸਿਰ ਹਿਲਾ ਕੇ ਸੁਣਦੇ ਰਹਿਣ, ਉਹਨੂੰ ਰੂਹਾਨੀ ਖੁਸ਼ੀ ਨਹੀਂ ਹੋਵੇਗੀ। ਇਹ ਵੀ ਮੈਂ ਅਰਜ਼ ਕਰ ਰਿਹਾ। ਕੋਈ ਸੰਗੀਤਕਾਰ ਜਦ ਸੰਗੀਤ ਦੀ ਧੁਨ ਅਲਾਪੇ ਤੇ ਕੋਈ ਚੋਟੀ ਦਾ ਸੰਗੀਤਕਾਰ ਉਸ ਨੂੰ ਦਾਦ ਦੇਵੇ, ਯਕੀਨ ਜਾਣੋ ਉਸ ਨੂੰ ਰੂਹਾਨੀ ਖੁਸ਼ੀ ਮਿਲੇਗੀ। ਦੂਜਿਆਂ ਦੇ ਰਸ ਤੇ ਸਿਰ ਹਿਲਾਉਣ ਨਾਲ ਕੁਝ ਵੀ ਨਹੀਂ ਹੋਵੇਗਾ, ਉਹਨੂੰ ਪ੍ਰਸੰਨਤਾ ਨਹੀਂ ਹੋਣੀ। ਇਹ ਵੀ ਮੈਂ ਅਰਜ਼ ਕਰ ਰਿਹਾ, ਕਿਉਂਕਿ ਉਸ ਨੂੰ ਤੇ ਪਤਾ ਹੀ ਨਹੀਂ ਠੀਕ ਹੈ, ਰਸ ਵਿੱਚ ਸਿਰ ਤੇ ਹਿਲਾ ਰਿਹਾ। ਮੈਂ ਦੇਖਣਾ ਕਈ ਗੁਰਦੁਆਰਿਆਂ 'ਚ ਕਹਿੰਦੇ ਜੀ ਰਾਗ ਵਿੱਚ ਕੀਰਤਨ ਕਰੋ, ਰਾਗ ਦੀ ਕੋਈ ਸਮਝ ਵੀ ਕੋਈ ਨਹੀਂ, ਕਹਿੰਦੇ ਰਾਗ ਵਿੱਚ ਕੀਰਤਨ ਕਰੋ। ਪਰ ਜੇ ਪੁੱਛੋ ਬਿਲਾਵਲ ਦੇ ਵਿੱਚ ਕਿਹੜੀਆਂ ਸੁਰਾਂ ਲੱਗਦੀਆਂ, ਕਿੰਨੀਆਂ ਤੀਬਰ ਨੇ, ਕਿੰਨੀਆਂ ਕੋਮਲ ਨੇ, ਕੁਝ ਵੀ ਪਤਾ ਨਹੀਂ, ਕੋਈ ਗਿਆਨ ਨਹੀਂ। ਰਾਗ ਸੁਣਨਾ ਹੈ ਜੀ, ਸਾਧਾਰਨ ਰੀਤ ਵਿੱਚ ਨਾ ਗਾਓ, ਸਾਧਾਰਨ ਤੋਂ ਸਧਾਰਨ ਰੀਤ ਦੇ ਵਿੱਚ ਵੀ ਰਾਗ ਹੈ। ਇਹ ਵੀ ਮੈਂ ਅਰਜ਼ ਕਰ ਰਿਹਾ, ਸੱਤ ਸੁਰਾਂ ਦੇ ਜੋ ਗਾਇਆ ਜਾ ਰਿਹਾ ਰਾਗ ਹੈ, ਕਿਸੇ ਕਿਸੇ ਰਾਗ ਨਾਲੋਂ ਸੰਬੰਧਿਤ ਹੈ, ਪਰ ਖੈਰ ਐਵੇਂ ਵਿਚਕਾਰ ਗੱਲ ਆ ਗਈ ਹੈ। ਸ਼ਾਇਰ ਸ਼ਾਇਰ ਨੂੰ ਸੁਣਾ ਕੇ ਪ੍ਰਸੰਨ ਹੁੰਦਾ ਹੈ। ਕਹਿਣ ਲੱਗਾ ਨੰਦ ਲਾਲ ਜੀ ਤੁਸੀਂ ਮਹਾਨ ਸ਼ਾਇਰ ਔਰ ਗੁਰੂ ਗੋਬਿੰਦ ਸਿੰਘ ਦੀ ਪ੍ਰਸੰਨਤਾ ਦੇ ਪਾਤਰ, ਮੈਂ ਲਿਖਿਆ ਤੁਹਾਨੂੰ ਸੁਣਾਉਣਾ ਹੈ। ਭਾਈ ਸਾਹਿਬ ਕਹਿੰਦੇ ਨੇ ਅੱਛਾ ਸੁਣਾ, ਕੀ ਲਿਖਿਆ? ਕਹਿੰਦਾ ਲੈਲਾ ਮਜਨੂ ਦਾ ਕਿੱਸਾ ਲਿਖਿਆ, ਤੁਹਾਨੂੰ ਸੁਣਾਉਣਾ ਹੈ ਔਰ ਸਿਰਫ ਇੱਕ ਇੱਕ ਸਫਾ ਸੁਣਾਉਣਾ ਹੈ, ਦੋ ਦੋ ਨਜ਼ਮਾਂ, ਦੋ ਨਜ਼ਮਾਂ ਲੈਲਾ ਦੇ ਸੰਬੰਧ ਵਿੱਚ, ਦੋ ਨਜ਼ਮਾਂ ਮਜਨੂ ਦੇ ਸੰਬੰਧ ਵਿੱਚ। ਭਾਈ ਸਾਹਿਬ ਕਹਿੰਦੇ ਠੀਕ ਹੈ ਸੁਣਦੇ ਸੁਣਾ। ਹਾਲਾਂਕਿ ਗ੍ਰੰਥ ਬਹੁਤ ਵੱਡਾ ਸੀ। ਪਹਿਲੇ ਉਹਨੇ ਦੋ ਨਜ਼ਮਾਂ ਮਜਨੂ ਦੀਆਂ ਸੁਣਾਈਆਂ, ਭਾਈ ਸਾਹਿਬ ਦੀ ਸਮਾਧੀ ਲੱਗ ਗਈ, ਜੁੜ ਗਏ। ਤੇ ਫਿਰ ਉਹ ਸ਼ਾਇਰ ਕਹਿੰਦਾ ਭਾਈ ਜੀ ਹੁਣ ਮੈਂ ਤੁਹਾਨੂੰ ਲੈਲਾ ਦੀ ਗੱਲ ਸੁਣਾਉਣ ਲੱਗਾ। ਔਰ ਲੈਲਾ ਦੀ ਗੱਲ ਉਸਨੇ ਕੀ ਸੁਣਾਣੀ ਸੀ, ਭਾਈ ਸਾਹਿਬ ਬੋਲ ਪਏ ਉੱਥੇ। ਭਾਈ ਸਾਹਿਬ ਦੇ ਅੰਦਰੋਂ ਨਜ਼ਮ ਨਿਕਲੀ ਹੈ ਔਰ ਦੀਵਾਨੇ ਗੋਇਆ ਵਿੱਚ ਦਰਜ ਹੈ। ਭਾਈ ਨੰਦ ਲਾਲ ਕਹਿੰਦੇ ਨੇ ਮਗੋ ਅਜ਼ ਹਾਲ ਲੈਲੀ, ਲੈਲਾ ਦੀ ਗੱਲ ਹੁਣ ਮੈਨੂੰ ਨਾ ਸੁਣਾ, ਮੈਂ ਨਹੀਂ ਸੁਣਨੀ। ਮਗੋ ਅਜ਼ ਹਾਲ ਲੈਲੀ ਬਾਦਲੇ ਸ਼ੌਰੀਦਾ ਏ ਗੋਇਆ ਕਿ ਸ਼ਰਾਏ ਕਿੱਸਾ ਹੈ ਮਜਨੂ ਮਰਾ ਦੀਵਾਨਾ ਮੇ ਸਾਜ਼ਦ।
ਤੂੰ ਮੈਨੂੰ ਮਜਨੂ ਦਾ ਕਿੱਸਾ ਸੁਣਾਇਆ, ਮੈਂ ਆਪਣੇ ਹੋਸ਼ ਗਵਾ ਬੈਠਾ। ਤੇ ਜੇ ਤੂੰ ਹੁਣ ਲੈਲਾ ਦੀ ਗੱਲ ਸੁਣਾਈ, ਮੈਂ ਆਪਣੀ ਜਾਨ ਗਵਾ ਬੈਠਾ, ਮੇਰੇ ਪ੍ਰਾਣ ਜਾਂਦੇ ਰਹਿਣਗੇ, ਨਾ ਸੁਣਾ, ਮੈਂ ਨਹੀਂ ਸੁਣ ਸਕਦਾ। ਕਮਾਲ ਦੀ ਗੱਲ, ਮਜਨੂ ਦੀ ਗੱਲ ਸੁਣ ਕੇ ਕੋਈ ਆਪਣੀ ਸੁਰਤ ਖੋ ਦੇਵੇ ਤੇ ਗੁਰੂ ਨਾਲ ਜੁੜ ਜਾਵੇ, ਆਪਣੇ ਹੋਸ਼ ਹਵਾਸ ਖੋ ਦੇਵੇ, ਤੇ ਗੁਰੂ ਦੀ ਗੱਲ ਸੁਣ ਕੇ ਵੀ ਅੰਦਰ ਜਜ਼ਬੇ ਨਾ ਉਮੜਨ। ਮਜਨੂ ਦੀ ਗੱਲ ਸੁਣੇ ਕੋਈ ਤੇ ਰੱਬ ਨਾਲ ਜੁੜ ਜਾਏ, ਤੇ ਰੱਬ ਦੀ ਗੱਲ ਸੁਣ ਕੇ ਵੀ ਕੋਈ ਰੱਬ ਨਾਲ ਨਾ ਜੁੜੇ। ਅਵਸਥਾ ਦਾ ਭੇਦ ਹੋਰ ਕੀ ਹੈ। ਮਗੋ ਅਜ਼ ਹਾਲ ਲੈਲੀ ਬਾਦਲੇ ਸ਼ੌਰੀਦਾ ਏ ਗੋਇਆ ਕਿ ਸ਼ਰਾਏ ਕਿੱਸਾ ਹੈ ਮਜਨੂ ਮਰਾ ਦੀਵਾਨਾ ਮੈਂ ਸਾਜ਼ਤ। ਮੈਂ ਤੇ ਮਜਨੂ ਦਾ ਕਿੱਸਾ ਸੁਣ ਕੇ ਹੀ ਪਾਗਲ ਹੋ ਗਿਆ, ਆਪਣੇ ਹੋਸ਼ ਗਵਾ ਬੈਠਾ। ਹੁਣ ਤੂੰ ਲੈਲਾ ਦਾ ਕਿੱਸਾ ਸੁਣਾਇਆ ਕਿ ਜਾਨ ਨਹੀਂ ਰਹਿਣੀ, ਖਾਮੋਸ਼ ਹੋ ਜਾ, ਬਸ ਬਹੁਤ ਹੋ ਗਿਆ। ਤੂੰ ਮੈਨੂੰ ਬਹੁਤ ਸੁਣਾਇਆ, ਇਤਨੀ ਹੀ ਮੇਰੀ ਤਾਬ ਸੀ, ਇਤਨੀ ਹੀ ਮੇਰੀ ਜੋ ਹੈ ਸਮਰੱਥਾ ਸੀ। ਇਹ ਹੈ ਇੱਕ ਪਿਆਰ ਦੀ ਦੁਨੀਆ, ਇਸ਼ਕ ਦੀ ਦੁਨੀਆ। ਇਸ ਨੂੰ ਇਸ਼ਕ ਹਕੀਕੀ ਵੀ ਕਹਿ ਦਿੰਦੇ ਨੇ, ਇਸ਼ਕ ਮਿਜ਼ਾਜੀ ਵੀ ਕਹਿ ਦਿੰਦੇ ਨੇ। ਇਸ਼ਕ ਹਕੀਕੀ ਪਰਮਾਤਮਾ ਨਾਲ, ਈਸ਼ਵਰ ਦੇ ਨਾਲ ਇੱਕ ਰਿਸ਼ਤਾ ਪ੍ਰੇਮ ਦਾ, ਇਹਦੇ 'ਚ ਬਰਾਬਰੀ ਹੋ ਜਾਂਦੀ ਹੈ। ਇਹ ਵੀ ਮੈਂ ਅਰਜ਼ ਕਰਦਾ। ਮੀਰਾ ਬਰਾਬਰੀ ਦੇ ਰਹੀ ਹੈ, ਬਹੁਤ ਸਾਰੇ ਸੂਫੀ ਬਰਾਬਰੀ ਦੇ ਰਹੇ ਨੇ। ਕਿਧਰੇ ਕਿਧਰੇ ਜੇ ਸਿੱਖ ਨਾ ਗੁਰੂ ਨੂੰ ਬਰਾਬਰੀ ਦੇਵੇ, ਆਖੇ ਨਹੀਂ ਤੂੰ ਵੱਡਾ ਹੈ, ਫਿਰ ਵੀ ਗੁਰੂ ਸਿੱਖ ਨੂੰ ਬਰਾਬਰੀ ਦੇ ਦਿੰਦਾ, ਤੂੰ ਮੇਰਾ ਹੀ ਰੂਪ ਹੈ, ਅਸੀਂ ਇੱਕ ਮਿੱਕ ਹਾਂ, ਕੋਈ ਫਰਕ ਨਹੀਂ। ਪ੍ਰੀਤ ਆਪਣੇ ਤੋਂ ਉੱਚੇ ਦੀ ਤਰਫ ਚਲਾ ਹੈ, ਦਿਲ ਦਿਮਾਗ ਮਨੇ ਨਹੀਂ ਤੂੰ ਮਹਾਨ ਹੈ, ਤੋ ਪ੍ਰੀਤ ਸ਼ਰਧਾ ਬਣ ਜਾਂਦੀ ਹੈ। ਸ਼ਰਧਾ ਜੋੜਦੀ ਹੈ, ਪ੍ਰੇਮ ਜੋੜਦਾ ਹੈ, ਸਨੇਹ ਜੋੜਦਾ ਹੈ। ਪ੍ਰੇਮ ਨਾਲ ਕੀਤਾ ਕਰਮ, ਸਨੇਹ ਨਾਲ ਕੀਤਾ ਕਰਮ, ਸ਼ਰਧਾ ਨਾਲ ਕਰਮ ਰਸ ਬਣਾ ਦੇਗਾ। ਸਨੇਹ ਨਾਲ ਦੁੱਧ ਪਿਲਾਇਆ ਜਾ ਰਿਹਾ ਬੱਚੇ ਨੂੰ, ਯਕੀਨ ਜਾਣੋ ਇੱਕ ਰਸ ਹੈ, ਮਜਬੂਰੀ 'ਚ ਪਿਲਾਇਆ ਜਾ ਰਿਹਾ, ਆਇਆ ਵੀ ਪਿਲਾ ਸਕਦੀ ਹੈ, ਉਹ ਵੀ ਖਿਡਾ ਸਕਦੀ ਹੈ ਬੱਚੇ ਨੂੰ। ਪਰ ਸਨੇਹ ਦੀ ਮਾਰੀ ਹੋਈ ਮਾਂ ਵੀ ਬੱਚੇ ਨਾਲ ਖੇਡ ਰਹੀ ਹੈ ਤੇ ਖਿਡਾ ਰਹੀ ਹੈ, ਮਜਬੂਰੀ ਦੀ ਮਾਰੀ ਹੋਈ ਇੱਕ ਆਇਆ ਵੀ ਖਿਡਾ ਰਹੀ ਹੈ ਤੇ ਖੇਡ ਰਹੀ ਹੈ। ਕਿ ਦੋਵਾਂ ਨੂੰ ਇੱਕ ਆਖੋਗੇ? ਕਤਈ ਨਹੀਂ। ਸਨੇਹ ਨੇ ਕਰਮ ਦੇ ਵਿੱਚ ਰਸ ਪੈਦਾ ਕਰ ਦਿੱਤਾ ਹੈ। ਪ੍ਰੇਮ ਮਹਾਰਸ ਪੈਦਾ ਕਰ ਦਿੰਦਾ ਹੈ। ਸ਼ਰਧਾ ਉਹ ਰਸ ਜੋ ਬਿਆਨ ਤੋਂ ਵੀ ਪਰੇ ਹੈ। ਦਾਲ ਬਣਾਈ ਹੈ, ਸਬਜ਼ੀ ਬਣਾਈ ਹੈ, ਔਰ ਕਈ ਦਾਲਾਂ ਬਣਾਈਆਂ ਨੇ, ਕਈ ਸਬਜ਼ੀਆਂ ਬਣਾਈਆਂ ਨੇ, ਨਮਕ ਇੱਕ ਦੇ ਚ ਵੀ ਨਹੀਂ ਪਾਇਆ, ਸਭ ਬੇਰਸ, ਸਾਰੀਆਂ ਹੀ ਸਬਜ਼ੀਆਂ ਬੇਰਸ, ਸਾਰੀਆਂ ਹੀ ਦਾਲਾਂ ਬੇਰਸ, ਇੱਕ ਨਮਕ ਤੋਂ ਬਿਨਾਂ। ਖੀਰ ਬਣਾਈ ਹੈ, ਸੇਵੀਆਂ ਬਣਾਈਆਂ ਨੇ, ਹੋਰ ਕਾਫੀ ਪਕਵਾਨ ਬਣਾਏ ਨੇ, ਸਿਰਫ ਸ਼ੱਕਰ ਨਹੀਂ ਪਾਈ, ਸਭ ਬੇਰਸ। ਦਾਨ ਪ੍ਰੇਮ ਤੋਂ ਬਿਨਾਂ ਬੇਰਸ ਹੈ।
ਗਿਆਨ ਸ਼ਰਧਾ ਤੋਂ ਬਿਨਾਂ ਬੇਰਸ ਹੈ, ਸੇਵਾ ਪ੍ਰੇਮ ਤੋਂ ਬਿਨਾਂ ਫਿੱਕੀ ਹੈ। ਕੁਛ ਵੀ ਕਰਮ ਧਾਰਮਿਕ ਪ੍ਰੇਮ ਤੋਂ ਬਿਨਾਂ ਸਾਰੇ ਬੇਰਸ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਚਲੋ ਖਾਲੀ ਖੰਡ ਵੀ ਮੂੰਹ ਚ ਪਾ ਲਈਏ, ਮਿਠਾਸ ਆ ਜਾਂਦਾ ਹੈ। ਨਹੀਂ ਸੇਵੀਆਂ ਤੇ ਨਾ ਸਹੀ, ਨਹੀਂ ਖੀਰ ਤੇ ਨਾ ਸਹੀ, ਕੱਲਾ ਪ੍ਰੇਮ ਵੀ ਆਨੰਦ ਬਣਾ ਦਿੰਦਾ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਘਾਏ। ਔਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤੇ ਐਲਾਨੀਆ ਕਹਿ ਦਿੱਤਾ, ਸਾਚ ਕਹੋ ਸੁਨ ਲੇਹੁ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇੱਕ ਸਵਈਆ ਪਾਤਸ਼ਾਹ ਦਾ ਬੜਾ ਕੀਮਤੀ ਹੈ, ਰੋਵਤ ਰੀਝ ਪਰੇ ਗੁਰਦੇਵ ਤੋ ਮੂਏ ਕੋ ਰੋਵਤ ਗ੍ਰਾਮ ਕੀ ਨਾਰੀ। ਰੋ ਰਿਹਾ ਆਪਣੀਆਂ ਹੀ ਕੋਈ ਲੋੜਾਂ ਲੈ ਕੇ, ਆਪਣੀਆਂ ਹੀ ਕਾਮਨਾਵਾਂ ਲੈ ਕੇ। ਰੋਂਦਾ ਗੁਰੂ ਦੇ ਅੱਗੋਂ ਪਿਆ, ਪਰ ਰੋਂਦਾ ਪਿਆ ਆਪਣੀ ਗਰਜ਼ ਨੂੰ ਮੁੱਖ ਰੱਖ ਕੇ, ਗੁਰੂ ਦੀ ਕੋਈ ਚਾਹਤ ਨਹੀਂ। ਤੇ ਸਤਿਗੁਰੂ ਕਹਿੰਦੇ ਨੇ ਇਸ ਤਰ੍ਹਾਂ ਦੇ ਰੋਣੇ ਦੇ ਉੱਤੇ ਰੱਬ ਰੀਝ ਪਵੇ ਤਾਂ ਮੂਏ ਕੋ ਰੋਵਤ ਗ੍ਰਾਮ ਕੀ, ਲੋਕੀ ਮੁਰਦਿਆਂ ਨੂੰ ਵੀ ਤੇ ਰੋਂਦੇ ਹੀ ਨੇ, ਹੋਰ ਕੀ। ਰੋਵਤ ਰੀਝ ਪਰੇ ਗੁਰਦੇਵ ਤੋ ਮੂਏ ਕੋ ਰੋਵਤ ਗ੍ਰਾਮ ਕੀ ਨਾਰੀ। ਕੀਰਤਨ ਤੇ ਜੋ ਰੀਝ ਪਰੇ ਤਾਂ ਕੀਰ ਕਪੋਤ ਪੁਕਾਰ ਉਚਾਰੀ। ਇਹ ਕਬੂਤਰਾਂ ਕੀਰਤਨ ਕਰਦੀਆਂ ਪਈਆਂ ਨੇ, ਕੋਇਲਾਂ ਕਰਦੀਆਂ ਪਈਆਂ ਨੇ, ਬੁਲਬੁਲਾਂ ਚਹਿਚਹਾ ਰਹੀਆਂ, ਨਗਮੇ ਗਾ ਰਹੀਆਂ। ਗੁਸਤਾਖੀ ਮਾਫ। ਬੇਰਸੀਆਂ ਨੇ ਸੇਵੀਆਂ, ਇਹ ਖੀਰ ਵੀ ਅਗਰ ਸ਼ੱਕਰ ਨਹੀਂ ਹੈ। ਸਾਰੀਆਂ ਸਬਜ਼ੀਆਂ ਬੇਰਸੀਆਂ ਨੇ, ਸਾਰੀਆਂ ਦਾਲਾਂ ਬੇਰਸੀਆਂ ਨੇ ਅਗਰ ਨਮਕ ਨਹੀਂ ਹੈ। ਪ੍ਰੇਮ ਤੋਂ ਬਿਨਾ ਕੀਰਤਨ, ਪ੍ਰੇਮ ਤੋਂ ਬਿਨਾ ਕਥਾ, ਪ੍ਰੇਮ ਤੋਂ ਬਿਨਾ ਪਾਠ, ਪ੍ਰੇਮ ਤੋਂ ਬਿਨਾ ਮੱਥਾ ਟੇਕਣਾ, ਪ੍ਰੇਮ ਤੋਂ ਬਿਨਾ ਸੇਵਾ, ਪ੍ਰੇਮ ਤੋਂ ਬਿਨਾ ਗਿਆਨ, ਪ੍ਰੇਮ ਤੋਂ ਬਿਨਾ ਦਾਨ, ਸਭ ਫਿੱਕਾ ਹੈ, ਕੁਝ ਵੀ ਨਹੀਂ। ਇਸ ਵਾਸਤੇ ਲੋਕੀ ਥੱਕ ਜਾਂਦੇ ਨੇ, ਬੜਾ ਦਾਨ ਕੀਤਾ ਕੁਝ ਵੀ ਨਹੀਂ, ਬੜਾ ਗਿਆਨ ਇਕੱਠਾ ਕੀਤਾ ਕੁਝ ਵੀ ਨਹੀਂ। ਰੋਵਤ ਰੀਝ ਪਰੇ ਗੁਰਦੇਵ ਤੋ ਮੂਏ ਕੋ ਰੋਵਤ ਗ੍ਰਾਮ ਕੇ ਨਾਰੀ। ਕੀਰਤਨ ਤੇ ਜੋ ਰੀਝ ਪਰੇ ਤਾਂ ਕੀਰ ਕਪੋਤ ਪੁਕਾਰ ਉਚਾਰੀ। ਨਾਵੇ ਦਾਦਰ ਮੋਨ ਸੋ ਬਿਛਹਿ ਬਾਨਰ ਬੰਦਰ ਬਾਸ ਬਨਾਰੀ। ਮੇਂਢਕ ਹਰ ਵਕਤ ਗੰਗਾ ਚ ਨਹਾ ਰਿਹਾ ਹੈ। ਸਾਰੇ ਦਰਖਤ ਮੌਨੀ ਜੀ ਮਹਾਰਾਜ ਨੇ, ਚੁੱਪ ਨੇ, ਮੌਨ ਧਾਰਨ ਕੀਤਾ ਹੋਇਆ। ਇਹਦੇ ਨਾਲ ਹੀ ਰੱਬ ਮਿਲਦਾ। ਮੌਨੀ ਜੀ ਮਹਾਰਾਜ ਨੇ, ਸਾਰੇ ਦਰਖਤ ਮੌਨੀ ਜੀ ਮਹਾਰਾਜ ਨੇ। ਬਾਨਰ ਬੰਦਸ ਬਾਸ ਬਨਾਰੀ, ਸਾਰੇ ਬੰਦਰ ਵਿਚਾਰੇ ਜੰਗਲਾਂ 'ਚ ਹੀ ਰਹਿੰਦੇ ਨੇ, ਜੇ ਜੰਗਲ ਦੇ 'ਚ ਰਹਿਣ ਨਾਲ ਮਿਲੇ। ਨਾਵੇ ਦਾਦਰ ਮੌਨ ਸੋ ਬ੍ਰਿਛ ਹੈ, ਬਾਨਰ ਬੰਦਰ ਬਾਸ ਬਨਾਰੀ। ਪ੍ਰੀਤ ਕੀ ਰੀਤ ਕੀ ਲੇਸ ਬਿਨਾ ਸਿੱਖ ਪੰਡਤ ਗਾਵਤ ਜਾਵਤ ਹਾਰੀ। ਬਿਨਾ ਪ੍ਰੇਮ ਦੇ ਲੇਸ ਤੋਂ, ਬਿਨਾ ਪ੍ਰੇਮ ਤੋਂ ਇਹ ਸਾਰੇ ਕਰਮ ਫਿੱਕੇ, ਕੁਛ ਵੀ ਨਹੀਂ। ਪਿਆਰੇ ਇਨ ਬਿਧ ਮਿਲਣ ਨ ਜਾਈ, ਮੈਂ ਕੀਏ ਕਰਮ ਅਨੇਕਾ। ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕਾ। ਹਿਰਦਾ ਜਿਸ ਨੂੰ ਬਾਰ-ਬਾਰ ਯਾਦ ਕਰੇ ਤੇ ਮਨ ਜਿਸ ਤੋਂ ਪ੍ਰਭਾਵਿਤ ਹੈ, ਯਾਦ ਹੀ ਇੱਕ ਦਿਨ ਪ੍ਰੇਮ ਬਣ ਜਾਂਦੀ ਹੈ। ਔਰ ਪ੍ਰੇਮ ਹਰ ਕਰਮ ਦੇ ਚ ਰਸ ਬਣਾ ਦਿੰਦਾ। ਮੱਥਾ ਟੇਕਣਾ ਵੀ ਰਸ ਹੋ ਜਾਂਦਾ, ਪਾਠ ਕਰਨਾ ਵੀ ਰਸ ਹੋ ਜਾਂਦਾ, ਗੁਰਦੁਆਰੇ ਆਉਣਾ ਵੀ ਆਨੰਦ ਹੋ ਜਾਂਦਾ, ਸੇਵਾ ਕਰਨੀ ਵੀ ਰਸ ਹੋ ਜਾਂਦਾ, ਸੰਗਤਾਂ ਦੇ ਦਰਸ਼ਨ ਵੀ ਰਸ ਹੋ ਜਾਂਦਾ ਹੈ, ਗੁਰੂ ਕੋਲ ਬੈਠਣਾ ਵੀ ਆਨੰਦ ਹੋ ਜਾਂਦਾ ਹੈ, ਗੁਰਦੁਆਰੇ ਆਉਣਾ ਵੀ ਆਨੰਦ ਹੋ ਜਾਂਦਾ, ਹਰ ਕਰਮ ਦੇ ਚ ਰਸ ਹੀ ਰਸ ਪੈਦਾ ਹੋ ਜਾਂਦਾ। ਸਤਿਗੁਰ ਰਹਿਮਤ ਕਰਨ। ਇਹ ਜੋ ਸਮਾਗਮ ਗੁਰਮੁਖ ਪਰਿਵਾਰ ਨੇ ਆਪਣੇ ਘਰ ਰਚਿਆ, ਕਥਾ ਕੀਰਤਨ ਦੇ ਔਰ ਸੇਵਾ ਦੇ ਜੋ ਪ੍ਰਵਾਹ ਚਲੇ ਨੇ, ਸਤਿਗੁਰ ਇਸ ਦੇ ਚ ਰਸ ਪੈਦਾ ਕਰਨ, ਤੁਹਾਡੇ ਸੁਣਨ ਦੇ ਚ ਰਸ ਪੈਦਾ ਕਰਨ, ਉਹਨਾਂ ਦੇ ਉਦਮ ਦੇ ਚ ਰਸ ਪੈਦਾ ਕਰਨ, ਤਾਂ ਕਿ ਜਗਤ ਤੇ ਆਇਆ ਸਫਲ ਹੋ ਸਕੇ। ਇਤਨੇ ਵਿਚਾਰਾਂ ਪ੍ਰਵਾਨ ਕਰਨੀਆਂ। ਦਾਸ ਨੇ 11:30 ਵਜੇ ਗੁਰਦੁਆਰਾ ਬ੍ਰਿਜ ਵਾਟਰ ਦੇ ਹਾਜ਼ਰੀ ਭਰਨੀ, ਇਸ ਵਾਸਤੇ ਦਾਸ ਜਾਵੇਗਾ, ਕਿਉਂਕਿ ਅਜੇ ਗਿਆਨੀ ਮਨਜੀਤ ਸਿੰਘ ਉਹਨਾਂ ਨੇ ਲੈ ਗਿਆਨੀ ਮਨਜੀਤ ਸਿੰਘ ਕਰਨਾ ਨਹੀਂ। ਅੱਛਾ, ਹੁਣ ਸਮਾਪਤੀ ਹੋਵੇਗੀ। ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ। ਦਾਸ ਨੇ ਬ੍ਰਿਜ ਵਾਟਰ ਹਾਜ਼ਰੀ ਭਰ ਕੇ 2 ਦਿਨ ਲਈ ਫਿਲਡਲਫੀਆ ਜਾਣਾ ਹੈ, ਅੱਜ ਰਾਤ ਤੇ ਕੱਲ, ਤੇ ਫਿਰ ਦਾਸ ਵਾਪਸ ਜਾ ਰਿਹਾ ਹੈ, ਇੰਗਲੈਂਡ ਹੁੰਦਿਆਂ ਹੋਇਆਂ ਇੰਡੀਆ ਵਾਪਸ ਜਾ ਰਿਹਾ। 2-2.5 ਹਫ਼ਤਿਆਂ ਦਾ ਪ੍ਰੋਗਰਾਮ ਦਾਸ ਦਾ ਇੰਗਲੈਂਡ ਦੇ ਚ ਹੈ ਤੇ ਫਿਰ ਵਾਪਸ ਜੋ ਹੈ ਦਾਸ ਪਹੁੰਚ ਰਿਹਾ ਹੈ ਇੰਡੀਆ। ਬਾਕੀ 8-9 ਮਹੀਨੇ ਦਾਸ ਉੱਥੇ ਹੁੰਦਾ। ਗਰਮੀਆਂ ਦੇ ਜਦ ਦਿਨ ਆਉਂਦੇ ਨੇ, ਕੋਈ ਸਰੀਰ ਵੀ ਮੇਰਾ ਐਸਾ ਹੈ ਔਰ ਬਾਹਰ ਦੀਆਂ ਸੰਗਤਾਂ ਵੀ ਪਿਆਰ ਕਰਦੀਆਂ ਨੇ। 3-3.5 ਮਹੀਨੇ ਲਈ ਦਾਸ ਬਾਹਰ ਆ ਜਾਂਦਾ ਹੈ, ਮਈ, ਜੂਨ, ਜੁਲਾਈ ਜਾਂ ਕਈ ਦਫਾ ਅਗਸਤ ਤੱਕ ਪੂਰਾ, ਜਾਂ ਜੂਨ ਨਿਕਲਦੇ ਆ ਕਈ ਦਫਾ ਤੋਂ ਸਤੰਬਰ ਤੱਕ ਵਾਪਸ ਪਹੁੰਚ ਜਾਈਦਾ। 8 ਇੱਕ ਮਹੀਨੇ ਦਾਸ ਭਾਰਤ ਦੀ ਸੇਵਾ ਕਰਦਾ ਰਹਿੰਦਾ, ਬਾਕੀ ਬਾਹਰ ਦੀਆਂ ਸੰਗਤਾਂ ਫਿਰ ਸਤਿਗੁਰ ਨੇ ਨਦੀ ਨਾਲ ਸੰਜੋਗੀ ਮੇਲੇ ਕਰਾਏ। ਅਗਲੇ ਸਾਲ ਜ਼ਿੰਦਗੀ ਰਹੀ, ਆਪ ਦੇ ਦਰਸ਼ਨ ਕਰਾਂਗੇ। ਬਾਰ-ਬਾਰ ਸਾਰਿਆਂ ਦਾ ਧੰਨਵਾਦ ਤੇ ਹੋ ਗਈਆਂ ਭੁੱਲ ਚੁੱਕਾਂ ਲਈ ਸ਼ਮਾ ਦੀ ਯਾਚਨਾ, ਕਿਉਂਕਿ ਹੁਕਮ ਹੋਇਆ ਸੀ ਗਿਆਨੀ ਅਮਰਜੀਤ ਸਿੰਘ ਉਹਨਾਂ ਨੇ ਵੀ ਕਥਾ ਕਰਨੀ ਹੈ, ਪਰ ਉਹ ਹੁਣ ਅਰਦਾਸ ਕਰਨਗੇ ਤੇ ਆਨੰਦ ਸਾਹਿਬ ਦਾ ਪਾਠ ਗਿਆਨੀ ਹਰਨਾਮ ਸਿੰਘ ਜੀ ਚਾਕਰ ਕਰਦੇ ਨੇ। ਇਸ ਤੋਂ ਬਾਅਦ ਅਰਦਾਸ ਗਿਆਨੀ, ਹਾਂਜੀ, ਅੱਛਾ ਬੱਚੇ ਆਨੰਦ ਸਾਹਿਬ ਦਾ ਪਾਠ ਪੜ੍ਹ ਕੇ, ਕਿਉਂਕਿ ਦਾਸ ਨੇ 11:30 ਹਾਜ਼ਰੀ ਭਰਨੀ, ਇਸ ਵਾਸਤੇ ਥੋੜੀ ਜਿਹੀ ਜਲਦੀ ਹੈ, ਆਪ ਤੋਂ ਸ਼ਮਾ ਦੀ ਯਾਚਨਾ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ।